ਹਾਂਜੀ, ਰਾਜਵੀਰ ਦੀ ਮੌਤ ਪਿੱਛੇ ਲੁਕਿਆ ਸੀ ਇੱਕ ਵੱਡਾ ਸੱਚ। ਕੀ ਪਤਾ ਸੀ 21 ਦਿਨ ਬਾਅਦ ਮੁੜ ਆਵੇਗਾ ਰਾਜਵੀਰ ਜਵੰਦਾ। ਰਾਜਵੀਰ ਦੀ ਮੌਤ ਦੇ ਮੂੰਹੋਂ ਨਿਕਲ ਕੇ ਆਇਆ ਆਪਣੇ ਘਰ, ਆਪਣੇ ਬੱਚੇ ਅਤੇ ਆਪਣੀ ਪਤਨੀ, ਆਪਣੀ ਮਾਂ ਕੋਲ। ਰਾਜਵੀਰ ਦੇ ਘਰ ਮੁੜ ਆਈਆਂ ਖੁਸ਼ੀਆਂ, ਬੱਚਿਆਂ ਦੀਆਂ ਖੁਸ਼ੀਆਂ ਦਾ ਟਿਕਾਣਾ ਨਹੀਂ ਰਿਹਾ। ਰਾਜਵੀਰ ਨੂੰ ਜਿਉਂਦਾ ਦੇਖ ਕੇ ਜੱਫੀ ਪਾ ਲਈ ਭੱਜ ਕੇ। ਹਾਂਜੀ, ਕੀ ਹੈ ਇਹ ਨਿਊਜ਼ ਅਤੇ ਜਾਣੋ ਪੂਰਾ ਅਪਡੇਟ, ਬਣੇ ਰਹੋ ਸਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel PunjabUpdate Live ਉੱਤੇ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਇਹੋ ਜਿਹੀ ਭਾਵੁਕ ਖਬਰ ਜੋ ਨਾ ਸਿਰਫ ਤੁਹਾਡੇ ਦਿਲ ਨੂੰ ਛੂਹ ਜਾਵੇਗੀ, ਸਗੋਂ ਤੁਹਾਡੇ ਰੱਬ ਦੀ ਰਹਿਮਤ ਬਾਰੇ ਵੀ ਸੋਚਣ ਤੇ ਮਜਬੂਰ ਕਰ ਦੇਵੇਗੀ। ਇਹ ਖਬਰ ਜੁੜੀ ਹੈ ਉਸ ਮਹਾਨ ਪੰਜਾਬੀ ਗਾਇਕ ਨਾਲ ਜਿਸ ਨੇ ਆਪਣੇ ਛੋਟੇ ਜਿਹੇ ਜੀਵਨ ਵਿੱਚ ਲੱਖਾਂ ਦਿਲਾਂ ਨੂੰ ਅਪਣਾਇਆ, ਮਿੱਠੇ ਗੀਤਾਂ ਨਾਲ ਬੰਨ੍ਹ ਲਿਆ। ਰਾਜਵੀਰ ਜਵੰਦਾ ਜੀ, ਉਹਨਾਂ ਦੀਆਂ ਗੀਤਾਂ ਵਿੱਚ ਪਿਆਰ, ਵਿਛੋੜਾ ਅਤੇ ਪੰਜਾਬੀ ਮਿੱਟੀ ਦੀ ਮਹਿਕ ਸੀ ਜੋ ਅੱਜ ਵੀ ਸਾਡੇ ਕੰਨਾਂ ਵਿੱਚ ਗੂੰਜਦੀ ਏ। ਦੋਸਤੋ, ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੀ ਹੈ, ਰਾਜਵੀਰ ਜਵੰਦਾ ਅਚਾਨਕ ਤੁਰ ਜਾਣ ਨਾਲ ਪੂਰੇ ਪੰਜਾਬ ਵਿੱਚ ਇੱਕ ਗਹਿਰਾ ਸ਼ੋਕ ਛਾ ਗਿਆ ਸੀ। ਉਹਨਾਂ ਦੇ ਐਕਸੀਡੈਂਟ ਨਾਲ ਹੋਏ ਨਿਧਨ ਨੇ ਨਾ ਸਿਰਫ ਉਹਨਾਂ ਦੇ ਫੈਨਸ ਨੂੰ ਹੀ ਨਹੀਂ, ਸਗੋਂ ਪੂਰੇ ਪੰਜਾਬ ਨੂੰ ਰੋਣਾ ਲਗਾ ਦਿੱਤਾ ਸੀ। ਪਰ ਹੁਣ ਇੱਕ ਇਹੋ ਜਿਹੀ ਅਦਭੁਤ ਘਟਨਾ ਸਾਹਮਣੇ ਆਈ ਏ ਜੋ ਰੱਬ ਦੀ ਰਹਿਮਤ ਨੂੰ ਯਾਦ ਕਰਵਾਉਂਦੀ ਏ ਅਤੇ ਹਰ ਕਿਸੇ ਦੇ ਦਿਲ ਨੂੰ ਝੰਜੋੜ ਕੇ ਰੱਖ ਦੇਵੇਗੀ। ਪਤਾ ਲੱਗਿਆ ਹੈ ਕਿ ਕਪੂਰਥਲਾ ਦੇ ਇੱਕ ਨੌਜਵਾਨ ਨਿਸ਼ਾਨਦੀਪ ਸਿੰਘ ਦੀ ਸ਼ਕਲ, ਚਾਲ ਢਾਲ, ਬੋਲ ਦਾ ਅੰਦਾਜ਼, ਤੁਰਨ ਦਾ ਵੀ ਅੰਦਾਜ਼ ਅਤੇ ਚਿਹਰੇ ਦੀ ਚਮਕ ਬਿਲਕੁਲ ਰਾਜਵੀਰ ਜਵੰਦੇ ਵਰਗੀ ਹੈ। ਇਹ ਦੇਖ ਕੇ ਤਾਂ ਹੀ ਲੱਗਦਾ ਜਿਵੇਂ ਰੱਬ ਨੇ ਉਹਨਾਂ ਨੂੰ ਆਪਣੇ ਖਾਸ ਢੰਗ ਨਾਲ ਵਾਪਸ ਭੇਜ ਦਿੱਤਾ ਹੋਵੇ। ਨਿਸ਼ਾਨਦੀਪ ਜੋ ਰਾਜਵੀਰ ਦਾ ਬਹੁਤ ਵੱਡਾ ਫੈਨ ਹੈ ਅਤੇ ਉਹਨਾਂ ਦੀਆਂ ਹਰ ਗੀਤ ਨੂੰ ਗਾਉਂਦਾ ਰਹਿੰਦਾ ਹੈ, ਹਾਲ ਹੀ ਵਿੱਚ ਉਹਨਾਂ ਦੇ ਜੱਦੀ ਪਿੰਡ ਪਹੁੰਚਿਆ। ਉਸ ਦਾ ਮਕਸਦ ਸੀ ਰਾਜਵੀਰ ਦੀ ਮਾਤਾ ਜੀ ਨੂੰ ਮਿਲਣਾ ਅਤੇ ਉਹਨਾਂ ਨਾਲ ਦੁੱਖ ਸਾਂਝਾ ਕਰਨਾ। ਰਾਜਵੀਰ ਦੇ ਗੀਤਾਂ ਨੂੰ ਸੁਣਦਾ ਹੋਇਆ, ਉਹਨਾਂ ਦੇ ਯਾਦ ਕਰਦਾ ਹੋਇਆ ਅਤੇ ਇਹ ਵਾਰ ਫੈਨ ਵਜੋਂ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦੇਣਾ ਚਾਹੁੰਦਾ ਸੀ। ਪਰ ਜਿਵੇਂ ਹੀ ਮਾਤਾ ਜੀ ਨੇ ਉਸ ਨੂੰ ਦੇਖਿਆ, ਉਹ ਥੰਮ ਗਈ, ਅੱਖਾਂ ਵਿੱਚ ਅੱਥਰੂ ਆਏ ਅਤੇ ਉਹ ਚੀਕਣ ਲੱਗ ਪਈ। ਪਲ ਭਰ ਲਈ ਮਾਂ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਇਹ ਉਸ ਦਾ ਪੁੱਤਰ ਨਹੀਂ ਹੈ। ਉਹਨਾਂ ਨੇ ਹੱਥ ਵਧਾ ਕੇ ਉਸ ਨੂੰ ਛੂਹਣਾ ਚਾਹਿਆ, ਜਿਵੇਂ ਕੋਈ ਅਦ੍ਰਿਸ਼ਟ ਚਮਤਕਾਰ ਹੋ ਗਿਆ ਹੋਵੇ। ਉਹ ਵੇਲੇ ਘਰ ਦਾ ਮਾਹੌਲ ਇੰਨਾ ਭਾਵੁਕ ਹੋ ਗਿਆ ਕਿ ਉੱਥੇ ਮੌਜੂਦ ਹਰ ਵਿਅਕਤੀ, ਰਿਸ਼ਤੇਦਾਰ, ਗੁਆਂਢੀ ਅਤੇ ਫੈਨ ਰੋਣ ਲੱਗ ਪਏ। ਇਹ ਦ੍ਰਿਸ਼ ਨਾ ਸਭ ਨੂੰ ਯਾਦ ਕਰਵਾ ਦਿੱਤਾ ਕਿ ਰੱਬ ਕਦੇ ਵੀ ਆਪਣੇ ਬੰਦਿਆਂ ਨੂੰ ਇਕੱਲਾ ਨਹੀਂ ਛੱਡਦਾ। ਰਾਜਵੀਰ ਦੇ ਛੋਟੇ ਬੱਚੇ ਤਾਂ ਬਿਲਕੁਲ ਦੌੜ ਕੇ ਨਿਸ਼ਾਨਦੀਪ ਨਾਲ ਲਿਪਟ ਗਏ। ਉਹਨਾਂ ਨੂੰ ਲੱਗਿਆ ਜਿਵੇਂ ਉਹਨਾਂ ਦਾ ਬਾਪੂ ਵਾਪਸ ਆ ਗਿਆ ਹੋਵੇ। ਬੱਚਿਆਂ ਦੀਆਂ ਅੱਖਾਂ ਵਿੱਚ ਅੱਥਰੂ ਰੁਕ ਨਹੀਂ ਰਹੇ ਸਨ ਅਤੇ ਉਹ ਬਾਰ-ਬਾਰ ਕਹਿ ਰਹੇ ਸਨ, "ਪਾਪਾ, ਤੂੰ ਵਾਪਸ ਆ ਗਿਆ।" ਨਿਸ਼ਾਨਦੀਪ ਵੀ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਰੱਖ ਸਕਿਆ। ਉਸ ਦੀ ਅੱਖਾਂ ਵੀ ਭਿੱਜ ਗਈਆਂ ਅਤੇ ਉਹ ਬੱਚਿਆਂ ਨੂੰ ਗਲੇ ਲਗਾ ਕੇ ਰੋ ਉੱਠ ਪਿਆ। ਇਹ ਪਲ ਦੇਖ ਕੇ ਤਾਂ ਕਿਸੇ ਦੇ ਵੀ ਅੱਥਰੂ ਨਾ ਰੁਕਣ। ਬਾਅਦ ਵਿੱਚ ਜਦੋਂ ਨਿਸ਼ਾਨਦੀਪ ਨੂੰ ਅਹਿਸਾਸ ਹੋਇਆ ਕਿ ਉਸ ਦੀ ਸ਼ਕਲ ਕਾਰਨ ਪਰਿਵਾਰ ਦੇ ਜ਼ਖਮ ਮੁੜ ਤਾਜ਼ਾ ਹੋ ਗਏ ਹਨ, ਤਾਂ ਉਸ ਨੇ ਮਾਤਾ ਜੀ ਕੋਲ ਹੱਥ ਜੋੜ ਕੇ ਮਾਫੀ ਮੰਗੀ। ਉਸ ਨੇ ਕਿਹਾ, "ਮੈਨੂੰ ਮਾਫ ਕਰ ਦਿਓ ਮਾਂ ਜੀ, ਮੇਰਾ ਇਰਾਦਾ ਕਿਸੇ ਦਾ ਦਿਲ ਦੁਖਾਉਣਾ ਨਹੀਂ ਸੀ। ਮੈਂ ਸਿਰਫ ਆਪਣੇ ਪਿਆਰੇ ਗਾਇਕ ਰਾਜਵੀਰ ਜਵੰਦਾ ਦਾ ਫੈਨ ਵਜੋਂ ਤੁਹਾਡੇ ਦੁੱਖ ਸਾਂਝੇ ਕਰਨ ਅਤੇ ਤੁਹਾਨੂੰ ਹੌਸਲਾ ਦੇਣ ਆਇਆ ਸੀ। ਉਹਨਾਂ ਦੀਆਂ ਗੀਤਾਂ ਨੇ ਮੇਰੇ ਜੀਵਨ ਨੂੰ ਬਦਲ ਦਿੱਤਾ ਏ।" ਇਹ ਗੱਲ ਸੁਣ ਕੇ ਮਾਤਾ ਜੀ ਨੇ ਉਸ ਨੂੰ ਗਲੇ ਲਗਾ ਲਿਆ ਅਤੇ ਆਪਣੇ ਅੱਥਰੂ ਪੂੰਝਦੇ ਹੋਏ ਕਿਹਾ, "ਪੁੱਤਰ, ਤੇਰਾ ਕੋਈ ਕਸੂਰ ਨਹੀਂ, ਤੂੰ ਵੀ ਸਾਡੇ ਰਾਜਵੀਰ ਵਰਗਾ ਹੀ ਲੱਗਦਾ ਏਂ। ਰੱਬ ਨੇ ਤੈਨੂੰ ਭੇਜ ਕੇ ਸਾਨੂੰ ਇੱਕ ਨਵਾਂ ਸਹਾਰਾ ਦਿੱਤਾ ਏ।" ਇਹ ਪਹਿਲੀ ਵਾਰ ਨਹੀਂ ਹੈ ਜਦੋਂ ਕਿਸੇ ਕਲਾਕਾਰ ਦਾ ਹਮਸ਼ਕਲ ਸਾਹਮਣੇ ਆਇਆ ਹੋਵੇ। ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਵੀ ਕਈ ਹਮਸ਼ਕਲ ਨੌਜਵਾਨ ਸਾਹਮਣੇ ਆਏ ਸਨ, ਜੋ ਮਾਤਾ ਚਰਨ ਕੌਰ ਅਤੇ ਬਾਪੂ ਬਲਕੌਰ ਸਿੰਘ ਨੂੰ ਮਿਲਣ ਪਹੁੰਚੇ ਅਤੇ ਉਹਨਾਂ ਨੂੰ ਹੌਸਲਾ ਦਿੱਤਾ। ਉਹਨਾਂ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ ਸੀ ਅਤੇ ਲੋਕਾਂ ਨੂੰ ਭਾਵੁਕ ਕਰ ਗਈਆਂ। ਇਸ ਤਰ੍ਹਾਂ ਐਮੀ ਵਿਰਕ, ਦਲਜੀਤ ਦੋਸਾਂਝ ਅਤੇ ਕੰਵਰ ਗਰੇਵਾਲ ਵਰਗੇ ਮਸ਼ਹੂਰ ਕਲਾਕਾਰ ਦੇ ਵੀ ਹਮਸ਼ਕਲ ਲੋਕਾਂ ਨੇ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਾਏ ਹੋਏ ਹਨ। ਇਹ ਸਭ ਦੱਸਦਾ ਹੈ ਕਿ ਰੱਬ ਨੇ ਸਾਡਾ ਕਲਾਕਾਰ ਨੂੰ ਅਨੋਖੇ ਢੰਗ ਨਾਲ ਯਾਦ ਕਰਵਾਉਣ ਲਈ ਚੁਣੇ ਗਏ ਹਨ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਰਾਜਵੀਰ ਜਵੰਦਾ ਦੀ ਆਤਮਾ ਨੂੰ ਚਰਨਾਂ ਵਿੱਚ ਥਾਂ ਬਖਸ਼ੇ, ਉਹਨਾਂ ਨੂੰ ਸ਼ਾਂਤੀ ਪ੍ਰਦਾਨ ਹੋਵੇ ਅਤੇ ਉਹਨਾਂ ਦੇ ਪਰਿਵਾਰ ਨੂੰ ਅਣਖ, ਹਿੰਮਤ ਤੇ ਹੌਸਲਾ ਦੇਵੇ। ਅਸੀਂ ਸਭ ਮਿਲ ਕੇ ਉਹਨਾਂ ਨੂੰ ਯਾਦ ਕਰੀਏ ਅਤੇ ਉਹਨਾਂ ਦੇ ਗੀਤਾਂ ਨੂੰ ਅੱਗੇ ਵਧਾਈਏ। ਦੋਸਤੋ, ਇਸ ਭਾਵੁਕ ਖਬਰ ਬਾਰੇ ਤੁਹਾਡਾ ਕੀ ਰਾਏ ਹੈ? ਕੀ ਤੁਹਾਨੂੰ ਵੀ ਲੱਗਦਾ ਹੈ ਕਿ ਇਹ ਰੱਬ ਦਾ ਕੋਈ ਚਮਤਕਾਰ ਹੈ? ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸੋ। ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਲਾਈਕ ਬਟਨ ਨੂੰ ਦਬਾਓ, ਵੀਡੀਓ ਨੂੰ ਸ਼ੇਅਰ ਕਰੋ ਅਤੇ PunjabUpdate ਲਾਈਵ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਚਾਲੂ ਕਰ ਦਿਵੋ। ਅਗਲੀ ਵੀਡੀਓ ਵਿੱਚ ਦੁਬਾਰਾ ਮਿਲਾਂਗੇ ਨਵੇਂ ਅਪਡੇਟ ਅਤੇ ਨਵੀਂ ਖਬਰ ਨਾਲ। ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।